ਸਤਿ ਸ਼੍ਰੀ ਅਕਾਲ ਦੋਸਤੋ ਨਮਸਕਾਰ ਆ ਦੋਸਤੋ ਪਾਣੀ ਦੀ ਇਹ ਟੈਂਕੀ ਲੈ ਕੇ ਜਾ ਰਹੇ ਹਾਂ ਅਸੀਂ ਇਹ 35 ਸਾਲ ਪੁਰਾਣੀ ਜਿਹੜੀ ਇੱਕ ਸਰਵਿਸ ਹੈ ਅਬੋਹਰ ਦੇ ਰੇਲਵੇ ਸਟੇਸ਼ਨ ਉਪਰ ਸ਼ੁਰੂ ਕੀਤੀ ਗਈ ਸੀ ਜਨ ਸੇਵਕ ਸਭਾ ਵੱਲੋਂ 35 ਸਾਲ ਹੋ ਗਏ ਕਿਸੇ ਤੋਂ ਕੋਈ ਪੰਜੀ ਨਹੀਂ ਲੈਂਦੇ ਕੋਈ ਕੁਝ ਵੀ ਨਹੀਂ ਲੈਂਦੇ ਯਾਤਰੀਆਂ ਦੀ ਸੇਵਾ ਕਰਦੇ ਨੇ ਸਰਦੀ ਹੋਵੇ ਗਰਮੀ ਹੋਵੇ ਇਹਨਾਂ ਦੀ ਸੇਵਾ ਜਿਹੜੀ ਹੈ ਰੈਗੂਲਰ ਚੱਲ ਰਹੀ ਰਹਿੰਦੀ ਹੈ ਤੇ ਕੁਝ ਸੇਵਾਦਾਰ ਐਜੇ ਵੀ ਨਹੀਂ ਜਿਹੜੇ ਕਿ ਬਰਫ ਫ੍ਰੀ ਚ ਦੇ ਰਹੇ ਨੇ ਤੇ ਕੁਝ ਸੇਵਾਦਾਰ ਐਜੇ ਨੇ ਜਿਹੜੇ ਬਰਫ ਇੱਥੇ ਛੱਡਣ ਵਾਸਤੇ ਵੀ ਆਪਦੀ ਸੇਵਾ ਫ੍ਰੀ ਕਰ ਰਹੇ ਨੇ ਇਹ ਸਾਰੀ ਜਾਣਕਾਰੀ ਲੈ ਕੇ ਅਸੀਂ ਹਾਜ਼ਰਾਂ ਅਬੋਹਰ ਦੇ ਰੇਲਵੇ ਸਟੇਸ਼ਨ ਤੋਂ ਤੇ ਦੋਸਤੋ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਦੇ ਜੇ ਆ ਸੰਸਥਾ ਦਾ ਹੌਸਲਾ ਵਧਾਉਣ ਵਾਸਤੇ ਤੇ ਕੁਝ ਪੋਜ਼ਿਟਿਵ ਦਿਖਾਉਣ ਵਾਸਤੇ ਆਜੋ ਆਪਾਂ ਗੱਲਬਾਤ ਕਰੀਏ ਸੰਸਥਾ ਦੇ ਮੈਂਬਰਾਂ ਨਾਲ ਤੇ ਜਾਣੀਏ ਇਹ ਸੰਸਥਾ ਕਦੋਂ ਤੋਂ ਸ਼ੁਰੂ ਹੋਈ ਸੀ ਥੀਮ ਕੀ ਸੀ ਦੋਸਤੋ ਪ੍ਰਧਾਨ ਜੀ ਨਾਲ ਗੱਲਬਾਤ ਕਰੀਏ ਜਾਂ ਨਵੇਂ ਮੈਂਬਰਾਂ ਨਾਲ ਗੱਲਬਾਤ ਕਰੀਏ ਉਸ ਤੋਂ ਪਹਿਲਾਂ ਜਿਹੜੇ ਨਿਸ਼ੁਲਕ ਸੇਵਾਦਾਰੀ ਕਰ ਰਹੇ ਨੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਇਹਨੇ ਗੋਗੀ ਜੀ ਜਿਹੜੇ ਕਿ ਆਟੋ ਚਲਾਉਂਦੇ ਨੇ ਤੇ ਬੜੇ ਸਾਲਾਂ ਤੋਂ ਚਲਾ ਰਹੇ ਤੇ ਸੇਵਾ ਵੀ ਇਸੇ ਤਰ੍ਹਾਂ ਦੇ ਰਿਹਾ ਆ ਸਰ ਸਵਾਗਤ ਹੈ ਜੀ ਤੁਹਾਡਾ ਜੈ ਜੀ ਪੂਰਾ ਨਾਮ ਕੀ ਦੱਸੋ ਸੁਦੇਸ਼ ਰਾਮ ਸ਼ਰਮਾ ਸੁਦੇਸ਼ ਰਾਮ ਸ਼ਰਮਾ ਕੀ ਬਾਤ ਹੈ ਜੀ ਆਟੋ ਹੀ ਚਲਾਉਂਦੇ ਹੋ ਤੁਸੀਂ ਨਹੀਂ ਮੇਰਾ ਬਰਫਦਾ ਕੰਮ ਹੈ ਜੀ ਠੀਕ ਹੈ ਅੱਡਾ ਲਾਣੇ ਬਰਫਦਾ ਠੀਕ ਕਿੱਥੇ ਲਾਣੇ ਹੋ ਆ ਕਾਲੀ ਮਾਈ ਮੰਦਿਰ ਦੇ ਸਾਹਮਣੇ ਕਿੰਨੇ ਸਾਲਾਂ ਤੋਂ ਲਾ ਰਹੇ ਹੋ ਹਰ ਸੀਜ਼ਨ ਤੇ ਫਿਰ ਠੰਡ ਚ ਕੀ ਕਰਦੇ ਠੰਡ ਚ ਕਾਟਨ ਦਾ ਕੰਮ ਕਰਦੇ ਜਿਉਂ ਬੰਦ ਕਰਤਾ ਠੀਕ ਹੈ ਜੀ ਤੇ ਇਹ ਜਿਹੜੀ ਤੁਸੀਂ ਸੇਵਾ ਕਰ ਰਹੇ ਹੋ ਇਹ ਕਿੰਨੇ ਸਾਲਾਂ ਤੋਂ ਹੈ 30-35 ਸਾਲ ਤੋਂ ਹੋ ਗਏ ਆਪਣੇ ਠੀਕ ਹੈ ਜੀ 30-35 ਸਾਲਾਂ ਤੋਂ ਐਵੇਂ ਹੀ ਹਰ ਵੀਮਲ ਜੀ ਸਾਹਿਬ ਬਰ ਫਰੀਦ ਅੰਦੇ ਆ ਤੇ ਮੈਨ ਨੇ ਚੱਕ ਭੇਜਦਾ ਠੀਕ ਹੈ ਜੀ ਕਿੰਨੀਆਂ ਸਿਲੀਆਂ ਲੱਗਿਆ ਨੂੰ ਫਿਰ ਰੋਜ਼ ਜਿੰਨੀ ਲੋੜ ਹੋਵੇ ਨਾ 1 2 ਜਿੰਨੀਆਂ ਨੇ ਚਾਹੀਦੀਆਂ ਅੱਛਾ ਜਿੰਨੀ ਮਰਜ਼ੀ ਹੋਵੇ ਹਰ ਇੱਕ ਵਾਰ ਆਂਦੀ ਹੈ ਜਦੋਂ ਲੋੜ ਹੋਵੇ ਤਾਂ ਫਿਰ ਹੋ ਜਾਏਗੀ ਠੀਕ ਹੈ ਜੀ ਬਾਜੀ ਬਾਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਲਾਮ ਹੈ ਤੁਹਾਡੀ ਸੇਵਾ ਨੂੰ ਜੀ ਕਿੰਨੇ ਸਾਲਾਂ ਤੋਂ ਇਹ ਕਰ ਰਹੇ ਹੋ ਤੇ ਦੋਸਤੋ ਇਹ ਜਿਗਰਾ ਵੀ ਬਹੁਤ ਘੱਟ ਲੋਕਾਂ ਕੋਲ ਹੁੰਦਾ ਦੇਖੋ ਕੁਝ ਵੀ ਨਹੀਂ ਲੈਂਦੇ ਆਪ ਦਾ ਬਰਫ ਦਾ ਕੰਮ ਹੈ ਤੇ ਬਰਫ ਦੀ ਸੇਵਾ ਵੀ ਕਰਦੇ ਨੇ ਇਹਨਾਂ ਨੂੰ ਪ੍ਰਣਾਮ ਹੈ ਸਾਡੇ ਵੱਲੋਂ ਸੈਲੂਟ ਹੈ ਦੋਸਤੋ ਆਪਾਂ ਗੋਗੇ ਨਾਲ ਗੱਲਬਾਤ ਕੀਤੀ ਉਹ ਤਾਂ ਆਪਣਾ ਆਟੋ ਲੈ ਕੇ ਚਲੇ ਗਏ ਨੇ ਤੇ ਹੁਣ ਆ ਗਏ ਨੇ ਆਪਣੇ ਕੋਲ ਪ੍ਰਧਾਨ ਜੀ ਜਿਹੜੇ ਕਿ ਗੋਪਾਲ ਬੁੱਕਰ ਕਾ ਜੀ ਨੇ ਬਚਪਨ ਤੋਂ ਸੇਵਾ ਕਰ ਰਹੇ ਆ ਇਸ ਤਰ੍ਹਾਂ ਦੀ ਸੇਵਾ ਬਹੁਤ ਘੱਟ ਲੋਕ ਕਰ ਪਾਉਂਦੇ ਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਸਰ ਸਵਾਗਤ ਹੈ ਜੀ ਬੁਕਰ ਕਾ ਜੀ ਇਹ ਕਿਵੇਂ ਮਨ ਚ ਕਿਵੇਂ ਉਠੀ ਸੀ ਗੱਲ ਸਟਾਰਟਿੰਗ ਕਿਵੇਂ ਹੋਈ ਸੀ ਇਸ ਦੀ ਸਟਾਰਟਿੰਗ ਐਸੀ ਜੀ ਐਸੀ ਬਹੁਤ ਛੋਟੀ ਸੀ 10 12 ਸਾਲ ਦੇ 15 ਸਾਲ ਦੇ ਲਾਲੋ ਤੁਸੀਂ ਉਹ ਅਸੀਂ ਸ਼ਾਮ ਨੂੰ ਸਕੂਲ ਤੋਂ ਘਰੇ ਜਾਂਦੇ ਸੀ ਨਾ ਉਦੋਂ ਗੱਡੀ ਤੇ ਦੇਖਦੇ ਸੀ ਲੋਕ ਪਾਣੀ ਵਾਸਤੇ ਬਹੁਤ ਹਨਾ ਅੱਛਾ ਬਚਪਨ ਤੋਂ ਹੀ ਲੱਗ ਗਿਆ ਸੀ ਬਚਪਨ ਤੋਂ ਜੀ ਬਚਪਨ ਤੋਂ ਜੀ

ਤੇ ਬਿਜਲੀਆ ਨੇ ਮੈਨੂੰ ਬਹੁਤ ਸਹਿਯੋਗ ਹੈ ਜੀ ਜਦੋਂ ਵੀ ਸਾਨੂੰ ਜਰੂਰ ਪਈ ਹੋ ਸਾਡਾ ਕੰਮ ਹੈ ਨਾ ਪਹਿਲਾਂ ਹੀ ਕਰਕੇ ਦਿੰਦੀ ਠੀਕ ਹੈ ਤੇ ਪਾਣੀ ਦੀ ਸੇਵਾ ਪਾਣੀ ਦਾ ਇੱਥੋਂ ਦਾ ਪਾਣੀ ਬਹੁਤ ਜ਼ਿਆਦਾ ਖਰਾਬ ਹੈ ਜੀ ਹੂੰ ਕਿਸੇ ਦਾਨੀ ਸੱਜਣ ਨੇ ਸਾਨੂੰ ਆਰੋ ਦਿੱਤਾ ਸੀਗਾ ਜੀ ਉਹ ਆਰੋ 2 ਸਾਲ ਚੱਲੇ ਸੀ ਉਸ ਤੋਂ ਬਾਅਦ ਉਹ ਸਾਰੋ ਡੈਡ ਹੋ ਗਿਆ ਜੀ ਉਸ ਤੋਂ ਬਾਅਦ ਰੇਲਵੇ ਨੇ ਆਰੋ ਲਾ ਕੇ ਦਿੱਤੇ ਉਹ ਵੀ 3-4 ਸਾਲ ਚੱਲਣ ਤੋਂ ਬਾਅਦ ਉਹ ਵੀ ਡੈਡ ਹੋ ਗਿਆ ਸੀਗੇ ਜੀ ਉਹ ਫਿਰ ਅਸੀਂ ਕਿਸੇ ਦਾਨੀ ਸੱਜਣ ਦੇ ਮਿਲ ਕੇ ਸਾਨੂੰ ਆਰੋ ਠੀਕ ਆ ਕੇ ਦਿੱਤਾ ਸਵਾ ਲੱਖ ਰੁਪਏ ਖਰਚਾਏ ਸੀਗੇ ਜੀ ਠੀਕ ਹੈ ਉਹ ਹੁਣ ਆਰੋ ਸਹੀ ਚੱਲ ਰਿਹਾ ਪਾਣੀ ਪਾਣੀ ਇੱਕ ਇੱਕ ਟੈਂਟਰੇ ਟੈਂਕਰ ਬੋਲਦੇ ਕੈਂਟਰ ਬੋਲਦੇ ਰੇਲ ਇੱਕ ਮਾਰਕੀਟ ਕਮੇਟੀ ਮਿਨਿਸਪਲ ਕਮੇਟੀ ਦਾ ਸਾਡੇ ਕੋਲ ਨਾ ਫਰੀ ਵੇਚਦੇ ਪਏ ਠੀਕ ਹੈ ਤੋ ਉਹ ਕੁਝ ਪਾਣੀ ਸਾਡਾ ਜਮੀਨ ਦਾ ਸੀ ਮਿਕਸ ਕਰਕੇ ਆਰਓ ਕਰਕੇ ਉਸ ਵੇਲੇ ਕਰਦੇ ਠੀਕ ਹੈ ਸਾਡੀ ਸਪਲਾਈ ਸਵੇਰੇ 10:30 ਚਾਲੂ ਹੋ ਜਾਂਦੀ ਹੈ ਜੀ ਤੇ ਸ਼ਾਮ ਨੂੰ 8 ਵਜੇ ਤੱਕ ਸਿੱ ਤਕਰੀਬਨ ਤਕਰੀਬਨ ਨਾ ਠੀਕ ਹੈ ਕੌਣ ਸਪਲਾਈ ਕਰਦੇ ਜੀ ਬਿਲਕੁਲ ਫ੍ਰੀ ਸੇਵਰ ਆਉਂਦੀ ਬਿਲਕੁਕ ਇੱਕ ਪੈਸਾ ਜੀ ਸਾਡੇ ਕੋਲ ਕਈ ਜਣੇ ਪੈਸੇ ਦੇਣ ਵਾਲੇ ਆ ਜਾਂਦੇ ਨੇ ਨਾ ਸ਼ਖ ਜੋੜ ਦਿੰਦੇ ਜੀ ਠੀਕ ਹੈ ਆ ਸਾਨੂੰ ਸਾਨੂੰ ਕਿਸੇ ਜਾਨੀ ਕਿ ਅਸੀਂ ਸੇਵ ਪੈਸੇ ਉਹ ਤੋਂ ਲਈਏ ਸਾਨੂੰ ਕੋਈ ਜਰੂਰਤ ਹੋਵੇ ਠੀਕ ਹੈ ਸਾਨੂੰ ਸਮਾਨ ਹੁਣ ਤਿੰਨ ਚਾਰ ਜੈਂਟ ਜਾਈਏ ਸਾਨੂੰ ਗਲਾਸ ਫ੍ਰੀ ਆਉਂਦੇ ਜੀ ਠੀਕ ਹੈ ਤੇ ਸਮਾਨ ਸਾਡੇ ਕੋਲ ਬਹੁਤ ਬਹੁਤੇ ਸਮਾਨ ਸਾਡੇ ਕੋਲ 7 ਰੇੜੀਆਂ ਪਾਣੀ ਵਾਸਤੇ ਸਪਲਾਈ ਕਰਨ ਵਾਸਤੇ ਠੀਕ ਹੈ ਤੇ ਚਾਰ ਜਗ੍ਹਾ ਸਾਡੇ ਐ ਨਾ ਪਲੇਟ ਫਰਮਨ ਇੱਕ ਤੇ ਅੱਡੇ ਲੱਗਦੇ ਆ ਤੇ 1 ਜਾਂ 2 ਅੱਡੇ 2 ਨੰਬਰ ਪਲੇਟ ਕਿਉਂ 2 ਨੰਬਰ ਪਲੇਟ ਫਰਮ ਤੇ ਕੱਡੀ ਘਟ ਆਂਦੀ ਹੈ ਜੀ ਠੀਕ ਹੈ ਤੇ 1 ਨੰਬਰ ਤੇ ਜਿਆਦਾ ਰੂਟਨ ਗੱਡੀਆਂ ਦਾ ਰਹਿੰਦੇ ਠੀਕ ਹੈ ਇੱਥੇ ਸਾਰਾ ਦਿਨ ਨਾ ਸਾਡਾ ਪਾਣੀ ਸਪਲਾਈ ਚੱਲਦਾ ਰਹਿੰਦਾ ਠੀਕ ਹੈ ਤੁਸੀਂ ਅਨੇ ਸਾਲਾਂ ਤੋਂ ਕਰ ਰਹੇ ਹੋ ਤੁਸੀਂ ਸਟੇਸ਼ਨ 'ਚ ਬੜੇ ਬਦਲਾਅ ਵੇਖੇ ਹੋਣੇ ਆ ਸਟੇਸ਼ਨ ਤੇ ਮੈਂ ਤਾਂ ਕੁਝ ਵੀ ਕੋਈ ਨਹੀਂ ਦੇ ਸਟੇਸ਼ਨ ਤੇ ਜੀ ਜਿਸ ਟਾਈਮ ਮੈਂ ਚਲ ਇੱਕ ਛੋਟਾ ਜਿਹਾ ਪਲੇਟ ਫਰਮ ਸੀ ਇੱਥੇ ਠੀਕ ਹੈ ਛੋਟਾ ਜਿਹਾ ਕਿੰਨਾ ਕਿ ਦੱਸਾਂ ਤੁਹਾਨੂੰ ਮੈਂ ਯਾਨੀ ਕਿ ਆਪਣਾ ਮੇਨ ਗੇਟ ਹੈ ਨਾ ਹਾਂ ਮੇਨ ਗੇਟ ਤੋਂ ਥੋੜਾ ਜਿਹਾ ਉਧਰ ਲੈ ਕੇ ਤੇ ਫਿਰ ਅੱਛਾ ਵੱਡਾ ਚਲਾ ਗਿਆ ਫਿਰ ਵੱਡਾ ਚਲਾ ਗਿਆ ਵੱਡਾ ਚਲਾ ਗਿਆ ਇੱਥੇ ਪਹਿਲੇ ਸਿਗਨਲ ਹੁੰਦੇ ਸੀਗੇ ਕਿਚਨ ਵਾਲੇ ਅੱਛਾ ਜੀ ਉਹਦੇ ਪਿੱਛੇ ਸਾਡੀ ਪਿਆਉ ਲੱਗਣੀ ਸੀ ਕਰਨੇ ਵਾਲੀ ਠੀਕ ਹੈ ਫਿਰ ਸਾਡੇ ਇੱਥੇ ਐਸਐਸਸੀ ਬੀਨ ਪ੍ਰਗਜ ਜੀ ਭਗਤ ਠੀਕ ਹੈ ਉਹ ਇੱਕ ਦਿਨ ਮੈਨੂੰ ਬੁਲਾ ਕੇ ਲੈ ਕੇ ਬਰਾਂਜੀ ਬੈਠੇ تھے ਮੈਂ ਕਹਿੰਦਾ ਤੁਹਾਨੂੰ ਪੱਕੀ ਪਿਆਈ ਬਣਾ ਕੇ ਦੇ ਦਈਏ ਤੁਹਾਨੂੰ ਇਤਰਾਜ ਦੇ ਕੇ ਮੈਂ ਕਿਹ ਕੋਈ ਜ਼ਰਾਜ ਨਹੀਂ ਮੈਂ ਕਿਹਾ ਫਿਰ ਉਹ ਕੱਲ ਨੂੰ ਤੁਸੀਂ ਮਾਲਕ ਬਣ ਕੇ ਫਿਰ ਕਹਿੰਦੇ ਰੇਲਵੇ ਮਾਲਕੀ ਦੀ ਬਣੇਗਾ ਤੁਹਾਨੂੰ ਸਮਝਾ ਦੇਾਂਗੇ ਅਸੀਂ ਅੱਛਾ ਅੱਛਾ ਜੀ ਮੈਂ ਕਿਹਾ ਠੀਕ ਹੈ ਜੀ ਮੈਂ ਪਹਿਲ ਉਹ ਦੋਨੇ ਇੱਧਰ ਬਣਾ ਕੇ ਦੇਵਾਂਗਾ ਮੈਂ ਜੀ ਆੜਿਆ ਮੈਂ ਕਿ ਪਹਿਲ ਉੱਥੇ ਲਵਾਂਗਾ ਸਾਡੀ ਕਿਸ ਕਸਮਾ ਕਰ ਚੱਲਦੀ ਰਹੀ ਕਿ ਮਿੰਨੇ ਬਾਅਦ ਮੈਨੂੰ ਕਹਿਣ ਲੱਗੇ ਬੇਟਾ ਪਲੇਟਫਾਰਮ ਇੱਧਰ ਵਧਣਾ ਉੱਧਰ ਨਹੀਂ ਵਧਣਾ ਠੀਕ ਹੈ ਇੱਕ ਦਿਨ ਤੂੰ ਮੇਰੀ ਯਾਦ ਕਰਕੇ ਕਰੇਗਾ ਵੀ ਤੂੰ ਮੈਨੂੰ ਇਹਨਾ ਸਹੀ ਲਾਈ ਦਿੱਤੀ ਹੈ ਉਸ ਤੋਂ ਬਾਅਦ ਇੱਥੇ ਕਰਕੇ ਸਾਨੂੰ ਪਹਿਉ ਬਣਾ ਕੇ ਦਿੱਤੀ ਸੀ ਜੀ ਠੀਕ ਹੈ ਉਸ ਤੋਂ ਬਾਅਦ ਫਿਰ ਇੱਥੇ ਕਰਕੇ ਆਈ ਉਸ ਤੋਂ ਬਾਅਦ ਫਿਰ ਇੱਥੇ ਆਈ ਫਿਰ ਉੱਥੇ ਗਈ ਠੀਕ ਹੈ ਇੱਥੇ ਚਾਹ ਦੇ ਚੌਥੀ ਜਗ੍ਹਾ ਸਾਡੀ ਪ੍ਰਾਇਓਰਟੀ ਠੀਕ ਹੈ ਹੁਣ ਸਾਡਾ ਪੂਰੀ ਯਾਨੀ ਕਿ ਮਾਰਚ ਵਿੱਚ ਲਾਈਫ ਤੋਂ ਚਾਲੂ ਕਰ ਦਿੱਤਾ ਸਤੰਬਰ ਦੇ ਅਖੀਰ ਸੀ ਠੀਕ ਹੈ ਤੇ ਸਟੇਸ਼ਨ ਵੀ ਨਵਾਂ ਬਣ ਰਿਹਾ ਫਿਰ ਮਨ ਲੱਗਦਾ ਸਟੇਸ਼ਨ ਅੰਦਰ ਨਹੀਂ ਬਾਹਰ ਬਣ ਰਿਹਾ ਬਾਹਰ ਬਣ ਰਿਹਾ ਬਾਹਰ ਬਣ ਰਿਹਾ ਇੱਥੇ ਸਿਰਫ ਇਹਨਾ ਇੱਕ ਬਿਜਲੀ ਦੀ ਬਣੇ ਦੇ ਇਹ ਡੱਬਿਆਂ ਦੀ ਇੱਕ ਇੱਕ ਕੋਡ ਨੰਬਰ ਲੱਗਣਗੇ ਬੱਸ ਉਹ ਸਟੇਸ਼ਨ ਦਾ ਕੁਝ ਨਹੀਂ ਅੰਦਰ ਹੋਣਾ ਠੀਕ ਹੈ ਮਤਲਬ ਆਪਣਾ ਸੇਫ ਹੈ ਹਾਂਜੀ ਆਪਣਾ ਸੇਫ ਹੈ ਠੀਕ ਹੈ ਉਦੋਂ ਜਦੋਂ ਸਟਾਰਟਿੰਗ ਕੀਤੀ ਸੀਗੀ ਉਦੋਂ ਕੋਈ ਫੀਲ ਨਹੀਂ ਹੋਇਆ ਕਿ ਯਾਰ ਸ਼ਰਮ ਆਂਦੀ ਜਿਵੇਂ ਆਮ ਬੱਚੇ ਜਿਉਂ ਸ਼ੁਰੂ ਕਰਦੇ ਨੇ ਨਹੀਂ ਬਿਲਕੁਲ ਨਹੀਂ ਜੀ ਉਹ ਕੁਦਰਤੀ ਭਾਵ ਹੀ ਐਸੀ ਸੀਗੀ ਜੀ ਠੀਕ ਹੈ ਵੀ ਅਸੀਂ ਇਹ ਨਹੀਂ ਸੋਚਦੇ ਫੇਰ ਇੱਕ ਮਿੰਟ ਛੱਡੋ ਯਾਤੀਏ ਕੋਈ ਜ਼ਵਾਦਾਰ ਹੈ ਕੋਈ ਚਲ ਚੁਰਗਾਸ਼ਟ ਹੋ ਰਿਹਾ ਸਾਨੂੰ ਨਹੀਂ ਅਜੇ ਤਾਂ ਪਾਣੀ ਦਾ ਸੇਵਾ ਕਰਦੀ ਆ ਵੀ ਸਾਡੀ ਸੇਵਾ ਚੱਲ ਰਹੀ ਹੈ ਆਣੀ ਬਿਆਨ ਸੀ ਠੀਕ ਹੈ ਜੇ ਮਲਾਨਾ ਕਹਿੰਦੇ ਸੀ ਨਾ ਮਿਲ ਸਾਇਰਨ ਤੇ ਇੱਕੋ ਹੀ ਦਿੱਖਦਾ ਹੈ ਸੈਵਿਕ ਕਹਿੰਦੇ ਜਲ ਸੇ ਉਹ ਤੋਂ ਵੱਡੀ ਕੋਈ ਸਰਵਿਸ ਨਹੀਂ ਲੇਕਿਨ ਸਹਿਯੋਗਪੁਰ ਹੈ ਜੀ ਪਰ ਮਲਾਨਾ ਵੀ ਉੱਥੇ ਹੀ ਆ ਐਨਸੀ ਹੋ ਗਿਆ ਜੀ ਐਨਸੀ ਹੋ ਗਿਆ ਜੋ ਚੀਜ਼ ਕਹੀ ਹੈ ਨਾ ਉਸੇ ਤਰ੍ਹਾਂ ਸਿਰਫ ਹੋ ਰਹੀ ਹੈ ਠੀਕ ਹੈ ਤੇ ਹੁਣ ਜਿਹੜੀ ਟੀਮ ਹੈਗੀ ਹੈ ਜਿਹੜੀ ਇਹ ਟੀਮ ਕੰਮ ਕਰਦੀ ਹੈ ਇਹ ਲੋਕ ਫਿਰ ਇਹਨਾਂ ਨੂੰ ਕੋਈ ਪੇਡ ਕਰਦੇ ਹੋ ਪੈਸੇ ਦੇਣ ਕੁਝ ਨਹੀਂ ਜੀ ਇੱਕ ਪੈਸਾ ਨਹੀਂ ਜੀ ਅੱਛਾ ਬਲਿਕੇ ਇਹ ਹੈ ਨਾ ਅਸੀਂ ਕੋਈ ਮਿੰਨ ਦੋ ਮਲੇਜ ਕੋ 50 50 ਰੁਪਏ ਕਿੱਥੇ ਕਰਕੇ ਅਸੀਂ ਇੱਥੇ ਆਪਦੀ ਪਾਲਟੀ ਕਰ ਲਏ ਅੱਛਾ ਕੀ ਬਾਤ ਹੈ ਇਹ ਨਹੀਂ ਵੀ ਨਾ ਤਾਂ ਕਿਸੇ ਕੋਲ ਪੈਸੇ ਲੈਣਾ ਠੀਕ ਹੈ ਤੇ ਨਾ ਕਿਸੇ ਨੂੰ ਦੇਣਾ ਜੀ ਠੀਕ ਹੈ ਤੇ ਫਿਰ ਕਿੰਨੇ ਘੰਟੇ ਸੇਵਾ ਕਰਦੇ ਨੇ ਜਾਂ ਸ਼ਿਫਟ ਦੇ ਵਿੱਚ ਬਦਲਦੇ ਰਹਿੰਦੇ ਨੇ ਨਹੀਂ ਬਦਲਦੇ ਨਹੀਂ ਮੈਂ ਸ਼ਾਮ ਨੂੰ 6:30 ਵਜੇ ਆਣਾ ਜੀ ਤੇ 8 ਵਜੇ ਇੰਟਰਸ਼ਿਟ ਤੇ ਜਾਣਾ ਹੁਣ ਸਵੇਰੇ ਇਹ ਪਟਵਾਰੀ ਸਾਹਿਬ ਵਿਰੋਧ ਪਟਵਾਰੀ ਜੀ ਇਹ ਸਵੇਰੇ 5 ਵਜੇ ਆਉਂਦੇ ਆ ਢੰਡਾ ਪਾਣੀ ਰੇਡੀਅਮ ਭਰ ਲੈਂਦੇ ਆ ਪਾਰੂ ਚਲਾ ਲੈਂਦੇ ਆ ਤੇ ਉਸ ਤੋਂ ਬਾਅਦ ਪਾਣੀ ਸਾਹ ਤਿਆਰ ਕਰਕੇ ਫਿਰ 11 ਵਜੇ ਆਉਂਦੇ ਫਿਰ ਉਸ ਤੋਂ ਬਾਅਦ ਜੀ ਠੀਕ ਕਿੰਨੇ ਕਿੰਨੀਆਂ ਗੱਡੀਆਂ ਸਟੇਸ਼ਨ ਤੇ ਜਿਹੜੀਆਂ ਆਉਂਦੀਆਂ گڑیاں تو ہم دیکھو جی گیارہ امبالا ہے گنگانگ بٹنڈا پسنجر اس تو ایک بجے اس بعد آئیے فیروزپور گیارہ گاڑیا گیارہ گڈیا کا یعنی کہ گیارہ گڑیاں جنہ کوشش ہوتی ہے زیادہ تر پانی پلائیے ٹھیک ہے بھائی سوچتے چلو پرماتما پتہ نہیں ਇਸ ਰੂਪ ਚ ਇਹ ਬਿਲਕੁਲ ਬਿਲਕੁਲ ਜੀ ਪਰ ਇਹ ਸੇਵਾ ਭਾਵ ਕਿਸੇ ਕਿਸੇ ਚ ਹੁੰਦਾ ਕਿਉਂਕਿ ਮੈਂ ਤਾਂ ਇੱਕ ਚੀਜ਼ ਇਹ ਵੀ ਵੇਖੀ ਹੈ ਕਿ ਲੋਗ ਇੱਕ ਇਕੱਲਾ ਦੇ ਕੇ ਵੀ ਫੋਟੋਆਂ ਲਵਾ ਲੰਦੇ ਨੇ ਤੇ ਹਨਾ ਨਹੀਂ ਅੱਜ ਤੱਕ ਅੱਜ ਤੱਕ ਇਹ ਨਹੀਂ ਪਹੁੰਚੇ ਆਪਣੀ ਮਰਜ਼ੀ ਨਾਲ ਤੁਸੀਂ ਪਹੁੰਚੇ ਨਾ ਅੱਜ ਤੱਕ ਇਹ ਨਹੀਂ ਕਿ ਕੋਈ ਐਡਵਰਟਾਈਜ਼ਮੈਂਟ ਤੁਸੀਂ ਨਹੀਂ ਮੇਰੇ ਕੋਲ ਇਹ ਆਪਣੇ ਇਹ ਸਤੀਜਾ ਜੀ ਹੈ ਨਾ ਉਹਨਾਂ ਦੇ ਕੋਲ ਕੌਣ ਹੈ ਰਾਜਕੁਮਾਰ ਰਾਜਕੁਮਾਰ ਨਹੀਂ ਇੱਕ ਹੋਰ ਦਜਾ ਦਵਿੰਦਰ ਦਵਿੰਦਰ ਉਹ ਮੇਰੇ ਕੋਲ 2 3 ਵਜੇ ਤੋਂ ਅੱਗੇ ਲੈ ਕੇ ਹੀ ਆ ਉਹਨਾਂ ਦਿੱਤੀ ਹੈ ਲੇਕਿਨ ਅਸੀਂ ਨਹੀਂ ਕਿਹਾ ਵੀ ਤੁਸੀਂ ਆ ਜੀ ਨਾ ਅਸੀਂ ਐਟ ਟਾਈਮ ਆ ਕੇ ਨਹੀਂ ਨਾ ਅਸੀਂ ਸੇਵਾ ਮਤਲਬ ਇਹ ਅਸਲੀ ਸੇਵਾ ਹੈਗੀ ਆ ਜਿਹਦੇ ਵਿੱਚ ਕੋਈ ਦਿਖਾਵਾ ਨਹੀਂ ਹੈ ਦਿਖਾਵਾ ਨਹੀਂ ਕਿਸੇ ਪਾਰਟਾਈਜ਼ ਪਾਰਟੀ ਦਾ ਨਾ ਕੋਈ ਅਸੀਂ ਦਾ ਆਪ ਦਾ ਸ਼ਿਕਾਇਤ ਜਿੰਨਾਂ ਕੋਏ ਉਹਨਾਂ ਕਰ ਠੀਕ ਹੈ 11 ਵਜੇ ਤੋਂ ਲੈਣਾ ਕਿੰਨਾ ਦਾ ਯੋਗਦਾਨ ਸਭ ਤੋਂ ਜ਼ਿਆਦਾ ਮੰਨਦੇ ਹੋ ਇਸ ਸੇਵਾ ਦੇ ਵਿੱਚ ਸਾਡੇ ਵਰਕਰਾਂ ਦੇ ਜੀ ਠੀਕ ਹੈ ਇਹਨਾਂ ਨੇ ਇਹ ਤਾਂ ਮੇਰੀ ਹੈ ਨਾ ਬਾਜੂ ਹੈ ਜੀ ਦੋਵੇਂ ਠੀਕ ਹੈ ਇਹ ਬਾਜੂ ਹੈ ਇਹਨਾਂ ਦੇ ਸਹਿਯੋਗ ਤੇ ਦੇਖੋ ਇਹ ਆਂਦੇ ਇਹਨਾਂ ਨੂੰ ਮੈਂ ਇਹ ਕਹਿ ਰਿਹਾ ਤੁਹਾਨੂੰ ਕੋਈ ਜ਼ਰੂਰਤ ਹੋਵੇ ਦੇਖੋ ਟਾਈਮ ਮੈਂ ਦੁਕਾਨਦਾਰ ਆ ਮੈਂ ਟਾਈਮ ਵੀ ਟਾਈਮ ਉਸੇ ਵਾਂਗ ਸ਼ਾਮ ਨੂੰ 6:30 ਵਜੇ ਮੈਂ ਆ ਜੰਦਾ ਤੁਹਾਨੂੰ ਕੋਈ ਚੀਜ਼ ਦੀ ਜ਼ਰੂਰਤ ਹੈ ਤੁਸੀਂ ਮੈਨੂੰ ਫੋਨ ਕਰਕੇ ਬਤਾ ਦਿਓ ਕੀ ਚੀਜ਼ ਭੇਜ ਦੇਣਾ ਠੀਕ ਹੈ ਇਹ ਅੱਗੇ ਰਹਿੰਦੀ ਹੈ ਹਾਂ ਇਹ ਅੱਗੇ ਇਹਨਾਂ ਦੇਖੋ ਜੀ ਇਹ ਰਿਟਾਇਰਮੈਂਟ ਵਾਲੀ ਸਾਹਿਬ ਹੈ ਠੀਕ ਹੈ ਜੀ ਉਹ ਉਹਨਾਂ ਦਾ ਫਾਈਨੈਂਸ ਦਾ ਕੰਮ ਉਹ ਸ਼ਾਮ ਨੂੰ ਜਾਂਦੀ ਹੈ ਠੀਕ ਹੈ ਇਸ ਤਰ੍ਹਾਂ ਕਰਕੇ ਬੰਦੇ ਨੇ ਬੰਦੇ ਹੋਏ ਠੀਕ ਹੈ ਤੇ ਕੰਮ ਰੈਗੂਲਰ ਚੱਲ ਰਿਹਾ ਚਲੋ ਸਾਡਿਆਂ ਵੀ ਰੱਬ ਤੋਂ ਦੁਆਵਾਂ ਨੇ ਛਾਵਾਂ ਨੇ ਵੀ ਤੁਸੀਂ ਇਸੇ ਤਰ੍ਹਾਂ ਤੁਹਾਡੀ ਟੀਮ ਕੰਮ ਕਰਦੀ ਰਹੇ ਤੇ ਇਸੇ ਤਰ੍ਹਾਂ ਤੁਸੀਂ ਅਬੋਰ ਦਾ ਜਿਹੜਾ ਰੇਲਵੇ ਸਟੇਸ਼ਨ ਉੱਪਰ ਪਾਣੀ ਸੇਵਾ ਕਰਦੇ ਰਹੋ ਕਿਉਂਕਿ ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਈ ਵਾਰ ਬੜੇ ਗਰੀਬ ਲੋਕ ਹੁੰਦੇ ਜਿਨ੍ਹਾਂ ਕੋਲ 20 ਰੁਪਏ ਨਹੀਂ ਹੁੰਦੇ ਬੋਤਲ ਲਈ ਨਹੀਂ ਹੁੰਦੀ ਉਹ ਪਾਣੀ ਲੱਭ ਰਹੇ ਹੁੰਦੇ ਆ ਤੇ ਅੱਜ ਕੱਲ ਪਹਿਲਾਂ ਤਾਂ ਚਲੋ ਹੈਂਡ ਪੰਪ ਹੁੰਦੇ ਸੀਗੇ ਪਾਣੀ ਪਰ ਲੈਂਦੇ ਸੀਗੇ ਲੇਕਿਨ ਅੱਜ ਕੱਲ ਹੈਂਡ ਪੰਪ ਖਤਮ ਹੋ ਗਏ ਨੇ ਇੱਥੇ ਜੀ ਪੰਜ ਜਗ੍ਹਾ ਪਾਣੀ ਚੱਲਦਾ ਪਿਆ ਸੁਣ ਲੋ ਠੀਕ ਹੈ ਪਹਿਲਾ ਤਾਂ ਸਾਡਾ ਇਹ ਹੈ ਠੀਕ ਹੈ ਦੂਜਾ ਰੇਲਵੇ ਸਟੇਸ਼ਨ ਤੇ ਤੇ ਦੋ ਨੰਬਰ ਤੇ ਪਲੇਟਫਾਰਮ ਸਾਡਾ ਵਟਕੁਰ ਲੱਗਿਆ ਇੱਕ ਰੇਲਵੇ ਦਾ ਲੱਗਿਆ ਹੁਣ ਇੱਥੇ ਇੱਕ ਅੱਡਾ ਇਹ ਲੱਗਿਆ ਉਹ ਤੇਰੀ ਲੱਗੇਗੀ ਇੱਕ ਅੱਗੇ ਰੇਡੀ ਲੱਗੇਗੀ ਇੱਕ ਇੱਧਰ ਨਹੀਂ ਹੋਣੀ ਲੇਕਿਨ ਉਹ ਇਨਸਟੈਂਟ ਤਾਂ ਨਹੀਂ ਹੈਗਾ ਨਾ ਬਈ ਤੁਸੀਂ ਬਿਲਕੁਲ ਅਗਲੇ ਦੇ ਕੋਲ ਪਹੁੰਚ ਜਾਂਦੇ ਹੋ ਹਾਂਜੀ ਹਾਂਜੀ ਹਾਜੀ ਉਹ ਨਹੀਂ ਪਹੁੰਚ ਸਕਦੇ ਮੰਨ ਲਓ ਕਈਆਂ ਦੀ ਗੱਡੀ ਛੁੱਟ ਜਾਂਦੀ ਆ ਵੀ ਅਗਲਾ ਦੂਰ ਭੱਜਣ ਜਾਵੇ ਮੈਂ ਉਹ ਵੀ ਦੇਖਿਆ ਵੀ ਕਈ ਵਾਰੀ ਬੰਦਿਆਂ ਦੇ ਪੈਰ ਪੁਰ ਤਿਲਕਦੇ ਨੇ ਉਹ ਐਸੇ ਚੱਕਰਾਂ ਦੇ ਤਿਲਕਦੇ ਆ ਇਹ ਹੋਇਆ ਜੀ ਮੇਰੇ ਨਾਲ ਹੋਇਆ ਬਹੁਤ ਬਹੁਤ ਵੱਡੀ ਦੁਰਘਟਨਾ ਹੋਈ ਹੈ ਮੇਰੇ ਨਾਲ ਇਹ ਕਿਰਾ 30 ਪਾਣੀ ਦੀ ਆਰੋ ਦੀ ਜਿਹੜੀ ਸਪਲਾਈ ਹੈ ਜੀ ਇੱਥੋਂ ਇੱਥੋਂ ਸਪਲਾਈ ਦਿੱਤੀ ਹੋਈ ਹੈ 2 ਨੰਬਰ ਤੋਂ ਉੱਥੇ ਚੱਲੇ ਨਾ ਇੱਥੋਂ ਹੀ ਸਟੇਸ਼ਨ ਦੇ ਉੱਤੇ ਪਹੁੰਚ ਨਹੀਂ ਬਿਲਕੁਲ ਤੁਸੀਂ ਮਤਲਬ ਟਰੱਕ ਤੋਂ ਸਪਲਾਈ ਸਾਰੇ ਦੇ ਰਹੇ ਆ ਇੱਥੋਂ ਦੇ ਰਹੇ ਆ ਬੱਦੇ ਕੋਲ ਪਹੁੰਚ ਜਾਂਦੇ ਹੋ ਹਨਾ ਰੇਲਵੇ ਦੇ ਪਾਸੇ ਵੈਸੇ ਵੀ ਸਪਲਾਈ ਦੇ ਰਹੇ ਜਿਹੜੇ ਮਤਲਬ ਜੋ ਪਾਣੀ ਕਿੱਥੇ ਵੀ ਜਾ ਰਿਹਾ ਇੱਕ ਸਿਰਫ ਕੈਂਟੀਨ ਦਾ ਸ਼ੈਕਲ ਥੱਲੇ ਜਾ ਰਹੀ ਹੈ ਨਾ ਰੇਲਵੇ ਲੈਂਡ ਥੱਲੇ ਦੀ ਸਪਲਾਈ ਰਵੜਾਗੀ ਅੱਛਾ ਮਤਲਬ ਉਹਨਾਂ ਨੂੰ ਵੀ ਤੁਸੀਂ ਦੇ ਰਹੇ ਹੋ ਹਾਂਜੀ ਸਾਰੇ ਵੀ ਦੇ ਦਿੰਦੇ ਸਾਰੇ ਆਰੋ ਦੀ ਸਪਲਾਈ ਜਦੋਂ ਪਾਣੀ ਖਤਮ ਹ ਕਾਚਾ ਉਹ ਹਾਦਸੇ ਬਾਰੇ ਦੱਸ ਰਹੇ ਸੀਗੇ ਤੁਸੀਂ ਉਹ ਹਾਦਸਾ ਸੀਗਾ ਜੀ ਐਤੋਂ ਦੇ ਆਰਪੀਐਫ ਦਾ ਵੱਡਾ ਅਧਿਕਾਰੀ ਸੀ ਅਧਿਕਾਰੀ ਸੀਗਾ ਜੀ ਉਹ ਸੀਗਾ ਸ਼ਰਾਬ ਦੇ ਵਿੱਚ ਤੁੱਟ ਠੀਕ ਹੈ ਆਪਾਂ ਗੱਡੀ ਸੀਗੀ ਅਸੀਂ ਪਾਣੀ ਪੀਂਦੇ ਸੀ ਉਹ ਸਾਡੇ ਕੋਲ ਛੋਟੇ ਲੋਟੇ ਹੁੰਦੇ ਸੀਗੇ ਜੀ ਠੀਕ ਹੈ ਗੱਡੀ ਚੱਲ ਪਈ ਉਹਦੇ ਹੱਥ 'ਚ ਇੱਕ ਹੱਥ 'ਚ ਇਹ ਰੋਟੀ ਦਾ ਸਮਾਨ ਸੀਗਾ ਤੇ ਇੱਕ ਉਹ ਹੈ ਨਾ ਤੁਰਦੇ ਚੱਲੇ ਇੱਥੇ ਮੇਰੇ ਸਾਹਮਣੇ ਆ ਨਾ ਗੱਡੀ ਵੀ ਪਕੜੀ ਉਹ ਇੱਕ ਹੱਥ ਨਾਲ ਡੱਬਾ ਪਕੜਨ ਲੱਗੇ ਰਾਡ ਪਕੜਨ ਲੱਗੇ ਨਾ ਉਹ ਅਤ ਕਾਬੂ ਨਹੀਂ ਹੈ ਉਹ ਨਾਲ ਨਾਲ ਮੇਰੇ ਸਾਹਮਣੇ ਹੈ ਨਾ ਠੀਕ ਹੈ ਉਹਨਾਂ ਦਾ ਥੋੜੀ ਜਿਹੀ ਦੋ ਦੁਗਰੀ ਠੀਕ ਹੈ ਅਸੀਂ ਹੈ ਨਾ ਡਰ ਦੀ ਮਾਰੀ ਹੈ ਨਾ 10 ਦਿਨ ਪਿਆਉ ਬੰਦ ਜਾਂਦੀ ਸੀ ਤੁਹਾਨੂੰ ਸਹੀ ਦੱਸਣ ਠੀਕ ਹੈ ਕਿਉਂ ਲੱਗਦਾ ਮੇਰੀ ਗੱਲ ਸਹੀ ਹੈ ਵੀ ਆਪਾਂ ਤਾਂ ਫ੍ਰੀ ਸੇਵਾ ਕਰਦੇ ਆਂ ਬਾਈ ਤੇ ਨਾਲੇ ਫਿਰ ਉਹ ਪੁਲਿਸ ਅਫਸਰ ਬਿਲਕੁਲ ਜਦੋਂ 10 11 ਦਿਨਾਂ ਬਾਅਦ ਮੈਂ ਇੱਥੇ ਪੜਾ ਕੇ ਕਿਤੇ ਜਿਓ ਪਰ ਤੁਹਾਨੂੰ ਕੋਈ ਬਿਲੀਵ ਨਹੀਂ ਤੁਸੀਂ ਆਪ ਦੀ ਸੇਵਾ ਤੋਂ ਠੀਕ ਹੈ ਉਸ ਤੋਂ ਬਾਅਦ ਫਿਰ ਜਾਈ ਠੀਕ ਹੈ ਹੁਣ ਨਾ ਅਸੀਂ ਸਭ ਸਮਝਾ ਲਿਆ ਕਿ ਗੱਡੀ ਚੱਲ ਜੇ ਨਾ ਉਸ ਤੋਂ ਬਾਅਦ ਕਿਸੇ ਨੂੰ ਪਾਣੀ ਦੇ ਦੇ। ਬਿਲਕੁਲ। ਚੌਲੀ ਗੱਡੀ। ਦੇਖੋ। ਐਸੀ ਗਲਾਸ ਦੇ ਦੇਣਾ ਵੀ ਗਲਾਸ ਸੁਟਦੇ ਬਾਅਦ। ਬਿਲਕੁਲ। ਸੁਟਦੇ ਤਾਂ ਵੀ ਠੀਕ ਹੈ ਨਾ ਸੁਟਦੇ ਵੀ ਦਰਨੇ। ਲੇਕਿਨ ਅਸੀਂ ਹੈ ਨਾ ਤਲਦੀ ਗੱਡੀ ਜੀ ਪਾਣੀ। ਹੂੰ। ਬਾਈ ਜੀ ਆਪਣਾ ਪਰਸਿਸ ਬਿਲਕੁਲ ਬਿਲਕੁਲ ਕਿਸੇ ਦਾ ਵੀ ਪਾਣੀ ਹੈ ਜੀ ਨਾਲੇ ਪਾਣੀ ਨਾਲ ਵੈਸੇ ਤਿਲਕਨ ਹਾਂ ਬਿਲਕੁਲ। ਅਸੀਂ ਕੋਈ ਹੁਣ ਮੈਂ ਇਹਨਾਂ ਨੂੰ ਸਭ ਨੂੰ ਸਦਾ ਸਮਝਾਇਆ ਜੀ ਚੱਲ ਗੱਡੀ ਚੱਲ ਪਈ ਨਾ ਅੱਛਾ ਜੋੜ ਜੀ। ਸਹੀ। ਅੱਛਾ ਕੱਲੀ ਵਜ੍ਹਾ ਮਾਨਸ ਤੋਸ਼ ਉਹ ਨਹੀਂ ਸੁਣਦੇ ਤੇ ਫਿਰ ਉਹਨਾਂ ਨੂੰ ਪਹਿਲੇ ਕਿਸਨ ਹੋਗੇ ਜੀ ਪਹਿਲੇ। ਫਿਰ ਕ ਵੀਤੀ ਬੁਰਾ ਕੱਲੀ ਐਸਾ ਕਰੰਦੇ ਆ ਠੀਕ ਹੈ ਤੇ ਉਧਰ ਆ ਜੋ ਜੀ ਗੱਡੀ ਆਉਣ ਵਾਲੀ ਆ ਤਾਂ ਸੇਵਾ ਸ਼ੁਰੂ ਹੋ ਗਈ ਆ ਜੀ ਓਕੇ ਜੀ ਯਾਰੋ ਦੇਖੋ ਹਰੇਕ ਬੰਦੇ ਟੋਟਲ ਫੜਾ ਸਕਦੇ ਹੋ ਤੁਸੀਂ ਇਹ ਨਹੀਂ ਲੈਡੀ ਜੀ ਰੱਖ ਦੇ ਠੀਕ ਹੈ ਇੱਥੋਂ ਬੁਲਾ ਕੇ ਇੱਥੋਂ ਬੁਲਾ ਕੇ ਨਾ ਉਹਨੂੰ ਵਰਕੇ ਟੰਡੇ ਬੰਨ ਲੈ ਜੀ ਬਜ਼ੁਰਗ ਆ ਜੇ ਨਾ ਕੋਈ ਬਜ਼ੁਰਗ ਵੀ ਆ ਬੱਚੇ ਲੈਡੀ ਜੇ ਕੋਈ ਠੀਕ ਹੈ ਉਹਨੂੰ ਉਹਨੂੰ ਵਰਕੇ ਦੇ ਹਰੇਕ ਬੰਦੇ ਦਾ ਪੈਸੇ ਨਹੀਂ ਖਰਚ ਸਕਦਾ ਬਿਲਕੁਲ ਬਿਲਕੁਲ ਤੇ ਆਪਣੇ ਕੀ ਹੈ ਜੀ ਪਰ ਮਾਦਰ ਦੇ ਦੇਖੋ ਅਸੀਂ ਨਹੀਂ ਉਹ ਦੇਖੋ ਜੀ ਕੋਈ ਅਸੀਂ ਕਰਨ ਕੋਲ ਕਰਨਾ ਨਹੀਂ ਬਿਲਕੁਲ ਤੇ ਦੋਸਤੋ ਸਾਡੇ ਨਾਲ ਨੇ ਅੱਜ ਮੇਰੇ ਕੈਮਰੇ ਦੇ ਉੱਪਰ ਸੀਗੇ ਸੋਨੂ ਸਿਆਗ ਜੀ ਜਿਹੜੇ ਕਿ ਪੱਤਰਕਾਰ ਨੇ ਅਨਮਿਊਟ ਦੇ ਇਹਨਾਂ ਦੀ ਵੀ ਤਰੱਕੀ ਹੋ ਗਈ ਤੇ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਦੇਖੋ ਇਹ ਟ੍ਰੇਨ ਆਈ ਹੈ ਅੰਮ੍ਰਾਲਾ ਤੋਂ ਚੱਲ ਕੇ ਗੰਗਨਗਰ ਜਾ ਰਹੀ ਹੈ ਟ੍ਰੇਨ ਤੇ ਇਹ ਸੇਵਾ ਜਿਹੜੀ ਹੈ ਤੁਸੀਂ ਦੇਖ ਰਹੇ ਹੋ ਜਨ ਸੇਵਕ ਸਭਾ ਵੱਲੋਂ ਸੇਵਾ ਚੜ੍ਹਿਆ ਸ਼ੁਰੂ ਕਰ ਦਿੱਤੀ ਗਈ ਹੈ ਤੁਹਾਨੂੰ ਜੇ ਕਿਵੇਂ ਸਮਝਦੇ ਹੋ ਤੁਸੀਂ ਇਹ ਸੇਵਾ ਅੱਜ ਆਪਾਂ ਵੇਖੀ ਵੀ ਬਹੁਤ ਨਿਸ਼ੁਲਕ ਸੇਵਾ ਪਿਛਲੇ 40-45 ਸਾਲਾਂ ਤੋਂ ਚੱਲ ਰਹੀ ਹੈ ਦੇਖੋ ਧਰਮਿੰਦਰ ਜੀ ਇੰਨੇ ਤਕੜੀ ਜ਼ਬਰਦਸਤ ਗਰਮੀ ਪੈ ਰਹੀ ਹੈ ਲੋਕ ਗਰਮੀ ਦੇ ਵਿੱਚੋਂ ਬਾਹਰ ਨਹੀਂ ਨਿਕਲ ਰਹੇ ਦੂਜੇ ਪਾਸੇ ਤੁਸੀਂ ਵੇਖ ਸਕਦੇ ਹੋ ਸਮਾਜ ਸੇਵੀ ਜਿਵੇਂ ਵੀ ਆ ਚੱਲ ਸੇਵਾ ਜਿਹੜੀ ਲਾ ਰੱਖੀ ਹੈ 35 ਸਾਲਾਂ ਤੋਂ ਲਾ ਰੱਖੀ ਹੈ ਇੰਨਾ ਤਕੜਾ ਟੈਂਪਰੇਚਰ ਤੇ ਲੋਕਾਂ ਦੀ ਸੇਵਾ ਦੇ ਵਿੱਚ ਜੁਟਿਆ ਪਾਣੀ ਪਿਆਣਾ ਹਰ ਇੱਕ ਬੰਦਾ ਜਿਹੜਾ ਪਾਣੀ ਦੀ ਬੋਤਲ ਨਹੀਂ ਲੈ ਸਕਦਾ ਕਿਉਂ ਕਿਉਂਕਿ ਕੋਈ ਗਰੀਬ ਹੁੰਦਾ ਹੈ ਹਨਾ ਤੇ ਇਹ ਜਿਹੜੇ ਕਿ ਫਰੀ ਹੌਨ ਕੋਚ ਤੇ ਇਹਨਾਂ ਦੀ ਸੇਵਾ ਦੇ ਰਹੇ ਨੇ ਤੇ ਇੱਕ ਜਿਹੜਾਗਾ ਆਪਣੇ ਆਟੋ ਚਾਲਕ ਹੈ ਜਿਹੜੇਗੇ ਆਪਾਂ ਉਹਨਾਂ ਨੂੰ ਗੁਜ਼ਰ ਗਏ ਤੇ ਮਾਇਦੇ ਸਮਝਾਂਗੇ ਉਹ ਜਿਹੜੇ ਕਿ ਫਰੀ ਹੌਨ ਕੋਚ ਤੇ ਤੇ ਬਰਫ਼ ਲੈ ਕੇ ਜਿਹੜੇ ਕਿ ਆਪਦੀ ਸੇਵਾ ਦੇ ਰਹੇ ਨੇ ਮੂੰਹ ਚੰਗਾ ਲੱਗਿਆ ਲੋਕਾਂ ਦੀ ਸੇਵਾ ਯਾਨਕਿ ਪਾਣੀ ਦੀ ਮੈਨ ਸੇਵਾ ਕਰਨੇ ਬਹੁਤ ਚੰਗੀ ਗੱਲ ਹੈ ਤੇ ਲੋਕਾਂ ਨੂੰ ਇਸੇ ਤਰ੍ਹਾਂ ਹਰ ਕਦਮ ਦੇਤੇ ਜਿਹੜੀ ਹੈਗੀ ਸੇਵਾ ਕਰਨੀ ਚਾਹੀਦੀ ਹੈ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਤੇ ਮੈਂ ਤਾਂ ਚਾਹਨਾ ਵੀ ਇਹਨਾਂ ਨਾਲ ਮਿਲ ਕੇ ਜਿਹੜਾਗਾ ਆਪਦੀ ਲਗਭਗ ਘੰਟਾ 2 ਘੰਟਾ ਜਿਹੜੇਗੇ ਇਹਨਾਂ ਨਾਲ ਸੇਵਾ ਜ਼ਰੂਰ ਦਿੱਤੀ ਜਾਵੇ ਤਾਂ ਕਿ ਲੋਕਾਂ ਗਰਮੀ ਦਾ ਸੀਜ਼ਨ ਹੈ ਜੀ ਦੋਸਤੋ ਅੱਜ ਦਾ ਜਮਾਨਾ ਕਿਸ ਤਰ੍ਹਾਂ ਦਾ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਾਣੀ ਜਿਹੜਾ ਹੈ ਮੁੱਲ ਦਾ ਵਿਕਦਾ 20 ਰੁਪਏ ਦੀ ਬੋਤਲ ਵਿਕਦੀ ਆ ਲੇਕਿਨ ਹਜ਼ਾਰਾਂ ਲੀਟਰ ਪਾਣੀ ਦੀ ਸੇਵਾ ਜਿਹੜੇ ਆ ਇਹ ਸੰਸਥਾ ਜਨ ਸੇਵਕ ਸਵਾ ਜਿਹੜੀ ਆ ਫ੍ਰੀ ਕਰ ਰਹੀ ਆ ਤੇ ਪਿਛਲੇ ਬਹੁਤ ਸਾਲਾਂ ਤੋਂ ਇਹਨਾਂ ਕੋਲ ਤਾਂ ਗਿਣਤੀ ਨਹੀਂ ਕੀ 40 45 ਸਾਲਾਂ ਤੋਂ ਇਹ ਸੇਵਾ ਕਰ ਰਹੀ ਆ ਜੇ ਤੁਹਾਡੇ ਕੋਲ ਵੀ ਟਾਈਮ ਆ ਤਾਂ ਇੱਕ ਵਾਰੀ ਇਸ ਸੰਸਥਾ ਦੇ ਕੋਲ ਆ ਕੇ ਇੱਕ ਦੋ ਘੰਟਿਆਂ ਦੀ ਸੇਵਾ ਜ਼ਰੂਰ ਕਰਾਇਆ ਕਰੋ ਵੈਸੇ ਆਪਾਂ ਛਵਿਲਾਂ ਉੱਪਰ ਹਰ ਵਾਰ ਸਾਲ ਦੇ ਵਿੱਚ ਇੱਕ ਦਿਨ ਜ਼ਰੂਰ ਸੇਵਾ ਕਰਦੇ ਆ ਲੇਕਿਨ ਮੈਂ ਕਹਣਾ ਵੀ ਇਹ ਰੈਗੂਲਰ ਸੇਵਾ ਜਿਹੜੀ ਚੱਲ ਰਹੀ ਹੈ 8-9 ਮੰਥ ਅਬੋਹਰ ਦੇ ਵਿੱਚ ਕੋਈ ਸੰਸਥਾ ਜੀ ਨਹੀਂ ਸੀਗੀ ਜੋ ਇਸ ਤਰ੍ਹਾਂ ਦੀ ਸੇਵਾ ਕਰਦੀ ਹੋਵੇ ਸਾਨੂੰ ਬਹੁਤ ਵਧੀਆ ਲੱਗਿਆ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਆ ਜੇ ਵੱਧ ਤੋਂ ਵੱਧ ਇਹਨਾਂ ਦਾ ਹੌਸਲਾ ਵਧੇ ਤੇ ਕਦੇ ਜਦੋਂ ਮੌਕਾ ਮਿਲੇ ਤਾਂ ਇਹਨਾਂ ਕੋਲ ਆ ਕੇ ਸੇਵਾ ਜ਼ਰੂਰ ਕਰਾਇਆ ਜੀ ਬਹੁਤ ਬਹੁਤ ਧੰਨਵਾਦ ਸ਼ੁਕਰੀਆ